ਮੇਰਾ ਨਾਮ ਦਿਲਪ੍ਰੀਤ ਸਿੰਘ ਹੈ ਜੀ, ਮੈਂ ਪਿੰਡ ਨੀਲੋਵਾਲ ਤੋਂ ਬਿਲੋਂਗ ਕਰਦਾ ਜੀ।
ਹਾਂਜੀ।
ਅਤੇ ਮੈਨੂੰ ਐਂ ਮੰਨ ਲਓ ਤੁਸੀਂ ਵੀ ਨਸ਼ੇ ਦੀ ਦਿੱਕਤ ਜ਼ਿਆਦਾ ਬਹੁਤ ਵੱਡੀ ਪ੍ਰੋਬਲਮ ਆ ਰਹੀ ਸੀ ਜੀ।
ਅੱਛਾ, ਨਸ਼ਾ ਕਰਦੇ ਸੀ ਤੁਸੀਂ?
ਨਸ਼ੇ, ਹਾਂਜੀ ਹਾਂਜੀ।
ਕਿਉਂ ਲੱਗੇ ਸੀ ਨਸ਼ਾ ਕਰਨ, ਕਿੰਨਾ ਟਾਈਮ ਪਹਿਲਾਂ?
ਮੈਂ ਚਾਰ ਕੁ ਸਾਲ ਪਹਿਲਾਂ ਹੀ ਮੈਂ ਚੰਡੀਗੜ੍ਹ ਗਿਆ ਸੀਗਾ ਜੀ ਕੋਰਸ ਕਰਨ ਵਾਸਤੇ ਹੋਟਲ ਮੈਨੇਜਮੈਂਟ ਦਾ ਜੀ।
ਅੱਛਾ ਜੀ।
ਉੱਥੇ ਥੋੜ੍ਹਾ ਥੋੜ੍ਹਾ ਨਸ਼ਾ ਕਰਨ ਲੱਗ ਗਏ ਸੀ, ਮਤਲਬ ਗਲਤ ਸੰਗਤ 'ਚ ਪੈ ਗਿਆ ਸੀਗਾ ਜੀ।
ਓਕੇ।
ਅਤੇ ਉਹ ਉੱਥੋਂ ਵਾਪਸ ਆਏ ਜਦੋਂ ਮੈਂ ਘਰਦਿਆਂ ਨੂੰ ਵਾਪਸ ਬੁਲਾਇਆ ਜੀ।
ਜਦੋਂ ਨਸ਼ੇ ਕਰਨ ਲੱਗੇ, ਘਰਦਿਆਂ ਨੇ ਸੋਚਿਆ ਵੀ ਬ- ਪਿੱਛੇ ਬੁਲਾ ਲਈਏ। ਕਿਉਂ ਭੈਣ ਜੀ, ਇਹੀ ਗੱਲ ਹੋਈ ਵੀ ਬੈਕ ਬੁਲਾ ਲਈਏ, ਬੱਚਾ ਖਰਾਬ ਨਾ ਹੋ ਜੇ?
ਹਾਂਜੀ। ਉੱਥੇ ਸਾਥੋਂ ਖਰਚਾ ਮੰਗਦਾ ਸੀਗਾ ਜੀ।
ਓਕੇ।
ਸਾਨੂੰ ਐ ਸੀ ਵੀ ਪੜ੍ਹਾਈ ਦਾ ਖਰਚਾ ਮੰਗ ਰਿਹਾ ਜੀ, ਉੱਥੇ ਫਿਰ ਨਸ਼ੇ ਦਾ ਖਰਚਾ ਹੋ ਜਾਂਦਾ ਸੀਗਾ ਜੀ। ਫਿਰ ਸਾਨੂੰ ਹੌਲੀ ਹੌਲੀ ਪਤਾ ਲੱਗਿਆ ਤਾਂ ਅਸੀਂ ਵਾਪਸ ਘਰ ਬੁਲਾ ਲਿਆ ਜੀ।
ਅੱਛਾ। ਓਕੇ।
ਘਰ ਆ ਕੇ ਉਦੋਂ ਵੀ ਜ਼ਿਆਦਾ ਤੋੜ ਹੋ ਗਈ, ਕਦੇ ਲੱਤਾਂ 'ਚ ਦਰਦ ਹੋਣਾ, ਸਾਰੀ ਸਾਰੀ ਰਾਤ ਸੌਣਾ ਨਹੀਂ, ਸਾਨੂੰ ਉਦੋਂ ਵੀ ਜ਼ਿਆਦਾ ਦਿੱਕਤ ਹੋ ਗਈ।
ਓਕੇ।
ਫਿਰ ਸਾਨੂੰ ਹੌਲੀ ਹੌਲੀ ਇਹ ਬੋਡੀ ਸਰਵਿਸ ਬਾਰੇ, ਪੈਕ ਬਾਰੇ ਪਤਾ ਲੱਗਿਆ।
ਇਹ ਪ੍ਰੋਬਲਮ ਬਈ ਇੱਕੀ ਚ ਗਏ ਸੀ ਕੋਰਸ ਕਰਨ, ਹਨਾ, ਦੋ ਹਜ਼ਾਰ ਇੱਕੀ ਚ?
ਹਾਂਜੀ ਹਾਂਜੀ।
ਇੱਕੀ ਚ ਗਏ, ਕਿੰਨਾ ਕੁ ਟਾਈਮ ਰਹੇ ਚੰਡੀਗੜ੍ਹ ਤੁਸੀਂ?
ਹਾਂਜੀ। ਚੰਡੀਗੜ੍ਹ ਹੀ ਮੈਂ ਮੰਨ ਲਓ ਛੇ ਮਹੀਨੇ ਦਾ ਕੋਰਸ ਸੀਗਾ ਜੀ ਉੱਥੇ।
ਛੇ ਮਹੀਨੇ ਲਾ
ਛੇ ਮਹੀਨੇ ਤੁਸੀਂ ਕੋਰਸ ਕੰਪਲੀਟ ਕਰ ਰਹੇ ਕਿ ਪਹਿਲਾਂ ਹੀ ਆ ਗਏ?
ਕੰਪ ਕੰਪਲੀਟ ਮਤਲਬ ਅਗਲੇ ਮਹੀਨੇ ਸਰਟੀਫਿਕੇਟ ਮਿਲਣਾ ਸੀਗਾ ਜੀ।
ਪਹਿਲਾਂ ਹੀ ਆ ਗਏ ਤੁਸੀਂ, ਕਿਉਂਕਿ ਨਸ਼ਾ ਜ਼ਿਆਦਾ ਕਰਨ ਲੱਗ ਗਏ।
ਹਾਂਜੀ ਹਾਂਜੀ।
ਉਰੇ ਆ ਕੇ ਵੀ ਕਰਦੇ ਰਹੇ ਫਿਰ ਪਿੰਡ?
ਹਾਂਜੀ।
ਜੈ ਸੰਗਤ ਉਹੀ ਜਿਹੀ ਮਿਲ ਜਾਂਦੀ ਆ ਬੰਦੇ ਨੂੰ ਨਾ।
ਹਾਂਜੀ ਹਾਂਜੀ ਹਾਂ।
ਮਤਲਬ ਤੁਸੀਂ ਤਾਂ ਹਰੇਕ ਤਰ੍ਹਾਂ ਦੀ ਨਸ਼ਾ ਕਰਿਆ ਹੋਣਾ ਫਿਰ ਜਿਹੜਾ ਮਿਲ ਜਾਂਦਾ ਸੀ?
ਹਾਂਜੀ ਹਾਂ।
ਹਰੇਕ ਕਰਕੇ ਦੇਖਿਆ।
ਹਰ ਇੱਕ ਨਸ਼ਾ ਕਰਕੇ ਦੇਖ ਲਿਆ।
ਫਿਰ ਜਦੋਂ ਤੁਸੀਂ ਭੈਣ ਜੀ ਛੱਡਣ ਦਾ ਯਤਨ ਕਰਿਆ, ਬਾਈ ਛੱਡਣ ਦਾ ਯਤਨ ਕਰਿਆ, ਕੋਈ ਅਹ, ਸੋਚਿਆ ਹੀ ਹੋਣਾ ਵੀ ਛੱਡ ਦਈਏ ਨਸ਼ੇ ਆਪਾਂ?
ਹਾਂਜੀ ਹਾਂ।
ਕੀ ਦਿੱਕਤ ਆਉਂਦੀ ਹੈ ਛੱਡਦੇ ਸੀ ਤੁਸੀਂ?
ਜਦੋਂ ਛੱਡਦਾ ਸੀਗਾ, ਨੀਂਦ ਨਹੀਂ ਆਉਂਦੀ ਸੀ ਰਾਤ ਨੂੰ ਜੀ, ਸਰੀਰ ਟੁੱਟਦਾ ਸੀਗਾ ਜੀ, ਲੱਤਾਂ ਟੁੱਟਦੀਆਂ ਸੀਗੀਆਂ ਜੀ।
ਅੱਛਾ। ਅੱਛਾ। ਅੱਛਾ।
ਅਤੇ ਰਾਤ ਨੂੰ ਨੀਂਦ ਨਹੀਂ ਆਉਂਦੀ ਸੀ। ਰਾਤ ਨੂੰ ਮੈਂ ਉੱਠ ਕੇ ਤੁਰਨ ਫਿਰਨ ਲੱਗ ਜਾਂਦਾ ਸੀ, ਨੀਂਦ ਆਉਣ ਲੱਗ ਜਾਂਦੀ ਕਈ ਵਾਰ ਹੈ ਨਾ ਜੀ, ਵੀ ਬੋਡੀ ਨੂੰ ਮਾੜਾ ਜਿਹਾ ਰਿਲੈਕਸ ਮਿਲੇ ਮਾੜਾ ਮੋਟਾ, ਪਰ ਨਹੀਂ,
ਅੱਛਾ। ਓਕੇ। ਮਤਲਬ ਲੱਤਾਂ ਦੀ ਜਾਨ ਨਿਕਲਦੀ ਸੀ ਪੂਰੀ, ਜਿਵੇਂ ਭੈਣ ਜੀ ਤੁਸੀਂ ਦੱਸ ਰਹੇ ਵੀ ਜੇ ਬੰਨ ਕੇ ਰੱਖਣੀਆਂ ਪੈਂਦੀਆਂ, ਤੁਸੀਂ
ਜਾਨ ਨਿਕਲਦੀ ਸੀ। ਹਾਂਜੀ।
ਹਾਂਜੀ ਹਾਂਜੀ।
ਦਬਦੇ ਹਨਾ, ਹਰੇਕ ਐਫਰਟ ਕਰਦੇ।
ਹਾਂਜੀ।
ਇਹਦਾ ਛੱਡਣ ਦਾ ਯਤਨ ਕੀ, ਦਵਾਈਆਂ ਕਿੱਥੋਂ ਕਿੱਥੋਂ ਲਈਆਂ ਇਹ ਚੀਜ਼ਾਂ ਛੱਡਣ ਦੀਆਂ ਬਾਈ ਫਿਰ ਤੁਸੀਂ ਨੇ?
ਮੈਂਨੇ ਜੀ ਸੰਗਰੂਰ ਤੋਂ ਮਤਲਬ ਡਾਕਟਰ ਨਾਲ ਗੱਲ ਕਰੀ ਸੀਗੀ ਵੀ ਮੈਂ ਉਹਨੂੰ ਦੱਸਿਆ ਦਿੱਕਤ ਵੀ ਮੈਨੂੰ ਇੱਦਾਂ ਦਾ ਦਿੱਕਤ ਆ ਰਹੀ ਹੈ ਜੀ।
ਅੱਛਾ।
ਅਤੇ ਉਹ ਕਹਿੰਦੇ ਵੀ ਕੋਈ ਨਹੀਂ, ਤੁਹਾਨੂੰ ਵੀ ਜੀਭ ਵਾਲੀ ਗੋਲੀ ਲਗਾ ਦਿੰਦੇ ਹਾਂ।
ਹਾਂਜੀ। ਹਾਂ।
ਅਤੇ ਉਹ ਕਹਿੰਦੇ, ਫਿਰ ਮੈਂ ਭੂਆ ਦਾ ਮੁੰਡਾ ਨਾਲ ਸੀਗਾ ਜੀ, ਫਿਰ ਉਹ ਕਹਿੰਦੇ ਵੀ ਨਸ਼ਾ ਛੱਡ ਰਹੇ ਹੁਣ, ਫਿਰ ਵੀ ਜੀਭ ਵਾਲੀ ਗੋਲੀ ਤਾਂ ਲੱਗ ਜੂਗੀ, ਇੱਧਰੋਂ ਨਸ਼ਾ ਬੰਦ ਕਰਿਆ ਜੀ।
ਹੂੰ।
ਫਿਰ ਉਹ ਜੀਭ ਵਾਲੀ ਗੋਲੀ ਮੈंने ਲਾ ਖਾਈ ਨਹੀਂ ਹੈਗੀ ਸੀ ਉਹ।
ਹੂੰ। ਮਤਲਬ ਨਸ਼ਾ ਹੀ ਕਰਦੇ ਰਹੇ, ਉਹ ਨਹੀਂ ਖਾਧੀ।
ਹਾਂਜੀ, ਉਹ ਖਾਧੀ ਨਹੀਂ ਹੈਗੀ।
ਮਤਲਬ ਇਹਦੇ ਨਾਲ ਤੁਹਾਨੂੰ ਲੱਤਾਂ 'ਚ ਦਰਦ, ਸਰੀਰ ਟੁੱਟਣਾ, ਵੀਕਨੈਸ, ਨੀਂਦ ਨਾ ਆਣੀ, ਇਹੋ ਜਿਹੀਆਂ ਪ੍ਰੋਬਲਮਾਂ ਦਾ ਸ਼ਿਕਾਰ ਹੋ ਗਏ ਸੀ ਤੁਸੀਂ?
ਹਾਂਜੀ ਹਾਂਜੀ।
ਓਕੇ। ਤੇ ਜਿਵੇਂ ਤੁਸੀਂ ਸਰਵਿਸ ਪੈਕ ਯੂਜ਼ ਕੀਤਾ, ਯੂਜ਼ ਕਰਨਾ ਸਟਾਰਟ ਕੀਤਾ, ਆਪਣੇ ਪਹਿਲੇ ਗੱਲ ਹੋਈ ਜਦੋਂ ਮੈਂ ਤੁਹਾਨੂੰ ਕਿਹਾ ਵੀ ਪੰਜਾਹ ਦਿਨ ਦਾ ਦਵਾਂਗੇ, ਜੇ ਰਿਜ਼ਲਟ ਆਇਆ ਦੁਬਾਰੋਂ ਤਾਂ ਲਿਓ, ਇਹੀ ਕਿਹਾ ਸੀ ਤੁਹਾਨੂੰ?
ਹਾਂਜੀ ਹਾਂ।
ਹਾਂਜੀ।
ਹਾਂਜੀ ਹਾਂਜੀ।
ਭੈਣ ਜੀ, ਕਿੰਨਾ ਕੁ ਫਰਕ ਪੈ ਗਿਆ, ਅੱਜ ਕਿੰਨਾ ਟਾਈਮ ਹੋ ਗਿਆ?
ਸਾਨੂੰ ਜੀ ਅੱਸੀ ਪਰਸੈਂਟ ਫਾਇਦਾ ਹੋ ਗਿਆ।
ਓਕੇ।
ਕੋਈ ਤੋੜ ਨਹੀਂ ਲੱਗਦੀ, ਕੋਈ ਚੀਜ਼ ਖਾਣ ਨੂੰ ਨਹੀਂ ਕਹਿੰਦਾ ਹੈਗਾ ਵੀ ਮੈਂ ਨਸ਼ਾ ਕਰਨਾ, ਮੈਂ ਆਹ ਕਰਨਾ।
ਲੱਤਾਂ ਲੁੱਤਾਂ ਕਿਵੇਂ ਨੇ ਹੁਣ?
ਕੋਈ ਕੋਈ ਲੱਤਾਂ 'ਚ ਦਰਦ ਨਹੀਂ ਹੁੰਦਾ, ਚੰਗੀ ਨੀਂਦ ਸੌਂਦਾ, ਚੰਗੀ ਉੱਠਦਾ ਵਧੀਆ, ਚੰਗੀ ਰੋਟੀ ਖਾਂਦਾ ਹੈ।
ਵਧੀਆ ਸੌਂਦਾ? ਓਕੇ।
ਪਹਿਲਾਂ ਰੋਟੀ ਵੀ ਨਹੀਂ ਖਾਂਦਾ ਸੀਗਾ, ਸ਼ਾਮ ਨੂੰ ਰੋਟੀ ਖਾਣੀ ਸੀ, ਸਵੇਰੇ ਰੋਟੀ ਵੀ ਨਹੀਂ ਖਾਂਦਾ ਸੀਗਾ।
ਓਕੇ। ਹੁਣ ਕਿੰਨੇ ਕੁ ਦਿਨ ਹੋ ਗਏ ਬਾਈ, ਹੁਣ ਤਾਂ ਨੀ ਨਸ਼ਾ ਕਰਿਆ ਕੋਈ?
ਨਹੀਂ ਜੀ, ਹੁਣ ਨਹੀਂ।
ਉਦੋਂ ਤੋਂ ਹੀ ਛੱਡਤਾ ਸੀ, ਕੋਈ ਤੋੜ ਤੋੜ ਨਹੀਂ ਲੱਗੀ।
ਨਹੀਂ।
ਲੱਖਾਂ ਹੀ ਲੋਕ ਤੁਹਾਡੀ ਵੀਡੀਓ ਦੇਖਣਗੇ, ਬਹੁਤ ਲੋਕ ਇਹੋ ਜਿਹੀ ਦਲਦਲ 'ਚ ਫਸੇ ਹੋਏ ਨੇ, ਲੋਕ ਸ਼ੇਅਰ ਵੀ ਕਰਨਗੇ।
ਅਸੀਂ ਤਾਂ ਇਹ ਕਹਿਣਾ ਵੀ ਪਰਮਾਤਮਾ ਹਰੇਕ ਦਾ ਨਸ਼ਾ ਛਡਾਵੇ, ਵੀ ਜਿੰਨਾ ਮੇਰਾ ਮੁੰਡਾ ਨਸ਼ੇ ਦੇ ਵਿੱਚੋਂ ਨਿਕਲਿਆ ਹੈਗਾ, ਕਿਸੇ ਦਾ ਬੱਚਾ ਇਹ ਨਸ਼ੇ ਵਿੱਚ ਨਹੀਂ ਹੋਵੇ।
ਓਕੇ। ਓਕੇ ਜੀ। ਬਿਲਕੁਲ, ਜਿਹੜੇ ਘਰ ਨੂੰ ਪੈਂਦੇ ਆ ਉਹਨੂੰ ਪਤਾ ਪਤਾ ਹੁੰਦਾ ਨਾ।
ਹਾਂਜੀ ਹਾਂਜੀ।
ਤੁਸੀਂ ਕੀ ਕਹਿਣਾ ਚਾਹੋਗੇ ਲੱਖਾਂ ਲੋਕਾਂ ਨੂੰ, ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਤਾਂ ਇਹ ਕਹਿਣਾ ਚਾਹੂੰਗਾ ਵੀ ਇੱਕ ਵਾਰ Body Service ਜ਼ਰੂਰ ਇਸਤੇਮਾਲ ਕਰਕੇ ਦੇਖਣੀ, ਵੀ ਜੇ ਉਹਨਾਂ ਨੂੰ ਫਰਕ ਲੱਗਦਾ ਤਾਂ ਯੂਜ਼ ਕਰਨ, ਅਦਰਵਾਈਜ਼ ਨਾ ਕਰਨ ਜੀ।
ਓਕੇ। ਵੀ ਇੱਕ ਵਾਰੀ ਯੂਜ਼ ਕਰਕੇ ਜਿਵੇਂ ਤੁਹਾਡੀ ਜ਼ਿੰਦਗੀ ਬਦਲ ਗਈ ਤਾਂ ਉਹਨਾਂ ਦੀ ਬਦਲ ਸਕਦੀ ਹੈ।
ਇੱਕ ਵਾਰ ਯੂਜ਼ ਕਰ। ਹਾਂਜੀ ਹਾਂਜੀ।
Thank you ਜੀ।